ਧਾਹਾਂ ਮਾਰ ਰੋਂਦੇ ਕੁਰਲਾਉਂਦੇ ਕੀਰਨੇ ਪਾ ਰਹੇ, ਸੁੰਨ ਹੋ ਕੇ ਡਿੱਗ ਰਹੇ ਇਹ ਨੇ ਸ਼ਹੀਦ ਜਵਾਨਾਂ ਦੇ ਪਰਿਵਾਰ, ਜਿਨ੍ਹਾਂ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ। ਭੁੱਬਾਂ ਮਾਰ ਰੋਂਦੇ ਪਰਿਵਾਰ ਪੁੱਤਾਂ ਨੂੰ ਯਾਦ ਕਰ ਰਹੇ ਨੇ। ਪੁੱਤਾਂ ਦੀਆਂ ਮ੍ਰਿਤਕ ਦੇਹਾਂ ਨੂੰ ਦੇਖ ਪਰਿਵਾਰ ਸੁੰਨ ਰਹਿ ਗਏ। ਜਵਾਨ ਪੁੱਤਾਂ ਦੀਆਂ ਤਸਵੀਰਾਂ ਨਾਲ ਲਿਪਟ ਪਰਿਵਾਰਾਂ ਦੀਆਂ ਧਾਹਾਂ ਨਿਕਲ ਰਹੀਆਂ ਨੇ। ਇਸ ਮੰਦਭਾਗੀ ਘਟਨਾ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਅੱਖ ਚੋਂ ਹੰਝੂ ਨਿਕਲ ਰਹੇ ਨੇ। ਹਰ ਕਿਸੇ ਵੱਲੋਂ ਸ਼ਹੀਦ ਜਵਾਨਾਂ ਨੂੰ ਸਿਜਦਾ ਕੀਤਾ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਇਹ ਹੈ ਖੰਨਾ ਦੇ ਪਿੰਡ ਮਾਨੂਪੁਰ ਦੇ ਰਹਿਣ ਵਾਲੇ ਸ਼ਹੀਦ ਜਵਾਨ ਪਿਰਤਪਾਲ ਸਿੰਘ ਦਾ ਪਰਿਵਾਰ। ਸ਼ਹੀਦ ਪਿਰਤਪਾਲ ਸਿੰਘ ਦਾ ਅਜੇ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਪਿਰਤਪਾਲ ਸਿੰਘ ਵੱਲੋਂ ਦੀਵਾਲੀ ਤੇ ਘਰ ਛੁੱਟੀ ਆਉਣਾ ਸੀ, ਪਰ ਖੁਸ਼ੀਆਂ ਵਾਲੇ ਇਸ ਘਰ 'ਚ ਮਾਤਮ ਪਸਰ ਚੁੱਕਾ ਹੈ। ਹੱਸਦੇ ਵਸਦੇ ਇਸ ਘਰ 'ਚ ਸੱਥਰ ਵਿਛ ਚੁੱਕੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸ਼ਹੀਦ ਨੂੰ ਸਿਜਦਾ ਕਰਨ ਲਈ ਪੂਰਾ ਪੰਜਾਬ ਹੀ ਇਕੱਠਾ ਹੋ ਗਿਆ। ਵੱਡੀ ਗਿਣਤੀ 'ਚ ਲੋਕ ਸ਼ਹੀਦ ਜਵਾਨ ਦੇ ਸੰਸਕਾਰ ਮੌਕੇ ਪਹੁੰਚੇ, ਜਿਨ੍ਹਾਂ ਵੱਲੋਂ ਨਮ ਅੱਖਾਂ ਨਾਲ ਸ਼ਹੀਦ ਜਵਾਨ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਸਰਕਾਰੀ ਸਨਮਾਨਾਂ ਨਾਲ ਸ਼ਹੀਦ ਜਵਾਨ ਦਾ ਸੰਸਕਾਰ ਕੀਤਾ ਗਿਆ।
ਦੇਖੋ, ਬੜੀ ਬਹੁਤ ਵੱਡੀ ਕੁਰਬਾਨੀ ਹੈ ਵੀਰ ਦੀ। ਅਹ ਲਾਂਸ ਨਾਇਕ ਸਿੱਖ ਵੀਰ ਸਕੇ, ਤੁਹਾਨੂੰ ਪਤਾ ਵੀ ਇਸ ਦੁੱਖ ਦੀ ਘੜੀ 'ਚ ਅਹ ਆਪਾਂ ਮੁੜਿਆ ਇੱਥੇ ਆਏ ਹੋਏ ਹਾਂ ਤੇ ਅਸੀਂ ਵੀ ਪਰਿਵਾਰ ਦੇ ਨਾਲ ਖੜੇ ਹਾਂ ਤੇ ਬਹੁਤ ਵੱਡੀ ਕੁਰਬਾਨੀ ਵੀਰ ਨੇ ਕੀਤੀ ਆ। ਤੇ ਪਰ ਇਹ ਦੁੱਖ ਦੀ ਘੜੀ ਸਾਰਾ ਹਲਕਾ ਸਾ- ਅਤੇ ਅਸੀਂ ਵੀ ਪਾਰਟੀ ਪੱਧਰ ਤੇ ਵੀ ਕਰੀ ਤੇ ਉਹ ਵੀ, ਕਿਉਂਕਿ ਸਾਡੀ ਪਰਿਵਾਰਕ ਹਿੱਸੇ ਹੀ ਹੈ ਸ- ਸਾਰੇ ਪਰਿਵਾਰ, ਤੇ ਅਸੀਂ ਸਾਰੇ ਨਾਲ ਖੜੇ ਹਾਂ ਪਰਿਵਾਰ ਦੇ। ਸੀਐਮ ਸਾਹਿਬ ਨੇ ਤਾਂ ਕੱਲ੍ਹ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਜਿਹਦੇ ਪੋਸਟ ਪਾਈ ਹੈ, ਤੁਸੀਂ ਦੇਖਿਆ ਹੀ ਹੋਣਾ। ਤੇ ਉਹਨਾਂ ਪਰਿਵਾਰ ਨਾਲ ਜੋ ਅਹ ਦੇਖੋ, ਵੱਡੀ ਗੱਲ ਤਾਂ ਹੈਗੀ ਹੈ ਵੀ ਜਿਵੇਂ ਸਰਕਾਰ ਇੱਕ ਸਨਮਾਨ ਰਾਸ਼ੀ ਦਿੰਦੀ ਹੈ ਸ਼ਹੀਦ ਪਰਿਵਾਰ ਨੂੰ ਇੱਕ ਕਰੋੜ ਦੀ ਹੈ ਨਾ, ਗੱਲ ਹੈਗੀ ਹੈ ਵੱਡੀ ਨਹੀਂ ਹੈਗੀ ਉਹ, ਪਰ ਐਂ ਆ ਵੀ ਉਹ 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 ਤੋਂ ਬਾਅਦ ਪਰਿਵਾਰ ਦੀਆਂ ਜੋ ਲੋੜਾਂ ਨੇ ਉਹ ਪੂਰੀਆਂ ਹੋ ਸਕਦੀਆਂ, ਪਰ ਜਿਹੜੀ ਗੱਲ ਉਹ ਵੱਡੀ ਘਾਟ ਪੈ ਗਈ, ਜੋ ਅਹ, ਇੱਕ ਵੀ ਨੌਜਵਾਨ ਚਲੇ ਗਿਆ ਫੌਜ ਦਾ, ਉਹ ਤਾਂ ਕਦੇ ਪੂਰੀ ਨਹੀਂ ਹੋਣੀ, ਪਰ ਸਰਕਾਰ ਨਾਲ ਖੜੀ ਹੈ।
ਦਿਲ ਨੂੰ ਚੀਰ ਦੇਣ ਵਾਲੀਆਂ, ਸੁੰਨ ਕਰ ਦੇਣ ਵਾਲੀਆਂ, ਲੂੰ ਕੰਡੇ ਖੜੇ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੀਨਪੁਰ ਦੇ ਰਹਿਣ ਵਾਲੇ ਸ਼ਹੀਦ ਜਵਾਨ ਹਰਮਿੰਦਰ ਸਿੰਘ ਦੇ ਪਰਿਵਾਰ ਦੀਆਂ। ਜਿਉਂ ਹੀ ਸ਼ਹੀਦ ਜਵਾਨ ਦੀ ਤਿਰੰਗੇ 'ਚ ਲਿਪਟੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਪੂਰਾ ਪਿੰਡ ਭਾਵੁਕ ਹੋ ਉੱਠਿਆ। ਪੁੱਤ ਦੀ ਮ੍ਰਿਤਕ ਦੇਹ ਦੇਖ ਪਰਿਵਾਰ ਦੀਆਂ ਧਾਹਾਂ ਨਿਕਲ ਗਈਆਂ। ਰੋਂਦੇ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਸੀ।
ਇਸ ਮੌਕੇ ਵੱਡੀ ਗਿਣਤੀ 'ਚ ਲੋਕਾਂ ਵੱਲੋਂ ਨਮ ਅੱਖਾਂ ਨਾਲ ਸ਼ਹੀਦ ਜਵਾਨ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਦੇਸ਼ ਖਾਤਰ ਪੀਤੇ ਸ਼ਹਾਦਤ ਦੇ ਜਾਮ ਨੂੰ, ਉਸ ਦੀ ਬਹਾਦਰੀ ਨੂੰ ਸਿਜਦਾ ਕੀਤਾ ਗਿਆ। ਹਰ ਕਿਸੇ ਵੱਲੋਂ ਸ਼ਹੀਦ ਜਵਾਨ ਹਰਮਿੰਦਰ ਸਿੰਘ ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਈ ਦਿੱਤੀ ਗਈ ਹੈ। ਸਰਕਾਰੀ ਸਨਮਾਨਾਂ ਨਾਲ ਸ਼ਹੀਦ ਜਵਾਨ ਦਾ ਸੰਸਕਾਰ ਕੀਤਾ ਗਿਆ।
ਸਾਡੇ ਇਲਾਕੇ ਦੇ ਵਿੱਚ ਨਮ ਅੱਖਾਂ ਨਾਲ ਸਾਰਾ ਇਲਾਕਾ ਇਕੱਠਾ ਹੋਇਆ, ਕਿਉਂਕਿ ਸਾਡੇ ਹਲਕਾ ਅਮਲੋਹ ਦੇ ਬਦੀਨਪੁਰ ਦੇ ਵਿੱਚੋਂ ਸਾਡੇ ਫੌਜੀ ਵੀਰ ਹਰਮਿੰਦਰ ਸਿੰਘ, ਜਿਨ੍ਹਾਂ ਨੇ ਪੁਲਵਾਮਾ ਵਿਖੇ ਸ਼ਹੀਦ ਹੋਏ ਨੇ, ਕਈ ਦਿਨ ਤੋਂ ਮੁਕਾਬਲਾ ਚੱਲਦਾ ਸੀਗਾ। ਸੋ ਮੈਂ ਸਮਝਦਾ ਕਿ ਜਿੱਥੇ ਦੁੱਖ ਵੀ ਦੁੱਖ ਦੀ ਗੱਲ ਵੀ ਆ ਕਿ ਨੌਜਵਾਨ ਸਾਡੇ ਚੋਂ ਚਲਾ ਗਿਆ, ਤੇ ਸਾਨੂੰ ਮਾਣ ਦੀ ਗੱਲ ਵੀ ਹੈ ਕਿ ਸਾਡੇ ਭਰਾ ਨੇ ਹਰਮਿੰਦਰ ਸਿੰਘ ਨੇ ਜਿਹੜੀਆਂ ਮੁਕਾਬ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦੇ ਹੋਏ ਸ਼ਹਾਦਤ ਪਾਈ ਆ, ਕਿਉਂਕਿ ਫੌਜ ਜਿਹੜੇ ਸਾਡੇ ਫੌਜੀ ਭਰਾ ਸ਼ਹਾਦਤਾਂ ਪਾਉਂਦੇ ਨੇ ਉਹ ਸਦਾ ਅਮਰ ਰਹਿੰਦੇ ਨੇ, ਤੇ ਉਹਨਾਂ ਦੀ ਸ਼ਹਾਦਤਾਂ ਨਾਲ ਸਾਡਾ ਦੇਸ਼ ਬਚਿਆ ਹੋਇਆ, ਉਹਨਾਂ ਦੀ ਸ਼ਹਾਦਤਾਂ ਦੇ ਨਾਲ ਅਸੀਂ ਘਰਾਂ 'ਚ ਮਹਿਫੂਜ਼ ਆ। ਸੋ ਮੈਂ ਸਮਝਦਾ ਕਿ ਮੇਰੇ ਵੱਲੋਂ ਸਾਰੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇਸ ਸਾਡੇ ਭਰਾ ਨੂੰ ਸਲਾਮ ਵੀ ਕਰਦੇ ਹਾਂ ਤੇ ਸ਼ਰਧਾ ਸਤਿਕਾਰ ਵੀ ਭੇਟ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਦੇਖੋ, ਸ਼ਹੀਦ ਸ਼ਹੀਦ ਇੱਕ ਪਰਿਵਾਰ ਦੇ ਨਹੀਂ, ਸਮੁੱਚੇ ਕੌਮ ਦੇ, ਸਮੁੱਚੇ ਇਲਾਕੇ ਦੇ ਹੁੰਦੇ ਨੇ। ਸੋ ਅੱਜ ਬਹੁਤ ਵੱਡੀ ਗਿਣਤੀ 'ਚ ਲੋਕ ਇੱਥੇ ਸੰਗਤਾਂ ਇਕੱਠੀਆਂ ਹੋਈਆਂ ਨੇ, ਆਪਣੇ ਉਸ ਫੌਜੀ ਭਰਾ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਨੇ, ਤੇ ਸਾਨੂੰ ਵੀ ਮਾਣ ਆ ਕਿ ਸਾਡੇ ਭਰਾ ਨੇ ਆਪਣੀ ਸਾਡੇ ਖਾਤਰ, ਦੇਸ਼ ਖਾਤਰ ਕੁਰਬਾਨੀ ਦਿੱਤੀ ਹੈ।
ਸਾਡੇ ਗੋਬਿੰਦਗੜ੍ਹ ਥਾਣੇ 'ਚ ਪੈਂਦਾ ਜੀ ਬਦੀਨਪੁਰ ਪਿੰਡ ਹੈ। ਬਦੀਨਪੁਰ ਦਾ ਨੌਜਵਾਨ ਹੈ ਪੱਚੀ ਸਾਲਾਂ ਦਾ ਹਰਵਿੰਦਰ ਸਿੰਘ, ਜਸਵੰਤ ਸਿੰਘ ਜੀ ਦਾ ਬੇਟਾ ਹੈਗਾ ਤੇ ਅਨੰਤਨਾਗ ਵੀ ਸ਼ਹੀਦ ਹੋਇਆ ਹੈਗਾ। ਸੋ ਤੁਸੀਂ ਦੇਖਿਆ ਹੈਗਾ ਕਿੰਨਾ ਮਾਹੌਲ ਜਿਹੜਾ ਗਮਗੀਨ ਸੀਗਾ ਤੇ ਚਲੋ ਇਹ ਸ਼ਹੀਦ ਹੋਇਆ ਹੈਗਾ। ਇਸ ਤਰ੍ਹਾਂ ਦਾ ਮੌਕਾ ਪਰਮਾਤਮਾ ਦਿੰਦਾ ਵੀ ਕਿਸੇ ਕਿਸੇ ਨੂੰ ਹੈਗਾ। ਸਾਰੇ ਏਰੀਏ ਨੂੰ ਇਸ ਨੌਜਵਾਨ ਦੀ ਦੀ ਸ਼ਹੀਦੀ ਤੇ ਮਾਣ ਵੀ ਹੈਗਾ ਤੇ ਪਰਿਵਾਰ ਨੂੰ ਘਾਟਾ ਪਿਆ ਹੈਗਾ, ਉਹ ਤਾਂ ਘਾਟਾ ਨਹੀਂ ਪੂਰਾ ਹੁੰਦਾ, ਪਰ ਨਾਲ ਇਸ ਏਰੀਏ ਨੂੰ ਮਾਣ ਹੈਗਾ ਵੀ ਸਾਡੇ ਇਸ ਬਦੀਨਪੁਰ ਦਾ ਨੌਜਵਾਨ ਹੈ, ਇੱਕ ਸਮਰਾਲੇ ਦਾ ਸਾਨੂੰ ਪਤਾ ਲੱਗਿਆ। ਸੋ ਇਹ ਹੋਇਆ ਹੈਗਾ, ਬਹੁਤ ਘਾਟਾ ਪਿਆ ਪਰਿਵਾਰ ਨੂੰ, ਨਾ ਪੂਰਾ ਹੋਣ ਵਾਲਾ ਘਾਟਾ। ਬਾਕੀ ਜਿਵੇਂ ਤੁਹਾਨੂੰ ਦੱਸਿਆ ਐਸਡੀਐਮ ਸਾਹਿਬ ਨੇ, ਅਸੀਂ ਸਾਰੇ ਨਾਲ ਆ, ਪ੍ਰਸ਼ਾਸਨ ਪਰਿਵਾਰ ਦੇ ਨਾਲ ਆ। ਜੋ ਵੀ ਬਣ ਪੈਂਦਾ ਕਿਸੇ ਵੀ ਤਰ੍ਹਾਂ ਦੀ ਅਸੀਂ ਮਦਦ ਕਰਨ ਲਈ ਤਿਆਰ ਹਾਂ। ਪਰੰਤੂ ਜਿਹੜਾ ਪਰਿਵਾਰ ਨੂੰ ਘਾਟਾ ਪਿਆ ਤਾਂ ਪੂਰਾ ਨਹੀਂ ਹੋਣਾ। ਨੌਜਵਾਨ ਲੜਕਾ ਸੀਗਾ, ਸੋ ਬਹੁਤ ਮਾੜਾ ਹੋਇਆ।
ਸ਼ਹੀਦ ਜਵਾਨਾਂ ਦੇ ਪਰਿਵਾਰਾਂ ਦੇ ਇਸ ਦੁੱਖ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਘਟਨਾ ਨੇ ਪਰਿਵਾਰਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕਿਸੇ ਵੱਲੋਂ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ, ਪਰਿਵਾਰਾਂ ਨੂੰ ਹੌਸਲਾ ਦਿੱਤਾ ਜਾ ਰਿਹਾ ਹੈ। ਸਰਕਾਰ ਵੱਲੋਂ ਪੀੜਤ ਪਰਿਵਾਰਾਂ ਨਾਲ ਹਰ ਤਰ੍ਹਾਂ ਦੀ ਮਦਦ ਕਰਨ ਦਾ, ਉਹਨਾਂ ਦੇ ਨਾਲ ਖੜੇ ਹੋਣ ਦਾ ਭਰੋਸਾ ਵੀ ਦਿੱਤਾ ਗਿਆ ਹੈ। Jagbani ਟੀਵੀ ਲਈ ਪਰਮਿੰਦਰ ਵਰਮਾ ਤੇ ਜਗਦੇਵ ਸਿੰਘ ਦੀ ਰਿਪੋਰਟ।